ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਯਾਤਰਾ Shri hazur Sahib Nanded ਤੇ ਬਾਈ ਜੀ ਹੋਣੀ ਆਏ ਸੀਗੇ farmtrac ਲੈ ਕੇ ਤੇ ਸੱਠ, ਤੇ ਬਾਈ ਜੀ ਨਾਲ ਜੋ ਕਰਦੇ ਆ ਗੱਲਬਾਤ ਵੀ ਕਿੰਨੇ ਟਾਈਮ ਦੇ ਵਿੱਚ ਜੀ ਇੱਥੇ ਪਹੁੰਚੇ ਆ ਬਾਈ ਜੀ, ਤੇ ਬਾਈ ਜੀ ਕਿਹੜੇ ਪਿੰਡ ਤੋਂ ਆਏ ਸੀ, ਆਜੋ ਕਰਦੇ ਆ ਗੱਲਬਾਤ। ਇੱਧਰ ਲੱਖਾ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਜੀ ਕਿਹੜੇ ਪਿੰਡ ਤੋਂ ਸੀਗੇ ਆਪਾਂ?
ਨਹੀਂ ਬਾਈ ਜੀ, ਜ਼ਿਲ੍ਹਾ Gurdaspur, ਪਿੰਡ ਸੋਹਲ ਤੇ ਗੁਰਦਾਸ ਨੰਗਲ।
ਠੀਕ ਹੈ ਜੀ। ਠੀਕ ਹੈ, ਨਾਮ ਕੀ ਸੀ ਆਪਣਾ?
ਜੁਗਰਾਜ ਸਿੰਘ।
ਠੀਕ ਹੈ, ਕਿੰਨੇ ਜਾਣੇ ਆਏ ਸੀਗੇ?
ਵੀਰ ਜੀ ਅਸੀਂ ਦਸ ਜਾਣੇ।
ਠੀਕ ਹੈ ਠੀਕ ਹੈ। ਤੇ ਕਿੰਨੇ ਟਾਈਮ ਵਿੱਚ ਦੀ ਆਪਾਂ ਪਹੁੰਚ ਪਹੁੰਚ ਗਏ ਹਾਂ?
ਸਾਨੂੰ ਵੀਰ ਜੀ ਪੰਜ ਦਿਨ ਲੱਗ ਗਏ। ਅਸੀਂ ਜਿੱਦਾਂ ਵਾਇਆ ਗਵਾਲੀਅਰ, ਆਗਰਾ ਹੁੰਦੇ ਹੋਏ ਆਏ ਆ।
ਠੀਕ ਹੈ ਠੀਕ ਹੈ। ਠੀਕ ਹੈ ਠੀਕ ਹੈ। ਤੇ ਰੂਟ ਉਧਰਲਾ ਕਿਵੇਂ ਆ?
ਰੂਟ ਬਹੁਤ ਵਧੀਆ ਭਾਜੀ, ਰੂਟ ਬਹੁਤ ਵਧੀਆ ਜੀ।
ਠੀਕ ਹੈ ਠੀਕ ਹੈ। ਤੇ ਬਾਈ ਜੀ ਦਾ ਟਰੈਕਟਰ ਤੁਸੀਂ ਵੇਖ ਸਕਦੇ ਆ। ਆਜੋ ਬਾਈ ਆਪਾਂ ਟਰਾਲੀ ਵੀ ਨਾਲ ਦਿਖਾ ਦਈਏ ਮਾੜਾ ਜਿਹਾ। ਹਾਂ ਬਾਈ ਜੀ ਦਾ ਬੈਨਰ ਵੇਖ ਸਕਦੇ ਆ ਤੁਸੀਂ। ਤੇ ਵਿੱਚ ਇਹਦੇ ਬਾਈ ਜੀ ਆਪਾਂ ਗੱਦੇ ਗੁੱਦੇ ਸਪਰਿੰਗ ਵਾਲਾ ਲਾਇਆ ਜਗਾੜ ਕੇ ਦੂਜੇ ਆ ਬਾਈ ਸਿੰਪਲ ਹੀ ਆ?
ਨਹੀਂ ਨਹੀਂ ਭਾਜੀ, ਸਿੰਪਲ ਗੱਠਾਂ ਰੱਖ ਕੇ ਨਾ ਪਰਾਲੀ ਦੀਆਂ,
ਸਿੰਪਲ ਹੀ ਭਾਜੀ।
ਠੀਕ ਹੈ ਠੀਕ ਹੈ ਜੀ।
ਉੱਤੇ ਗੱਦੇ ਤੇ ਤਲਾਈਆਂ ਵਿਛਾਤੀਆਂ ਜੀ।
ਠੀਕ ਹੈ ਠੀਕ ਹੈ। ਅਸੀਂ ਅਸੀਂ ਤਾਂ ਇੱਕ ਚੀਜ਼ ਸਪਰਿੰਗ ਵਾਲਾ ਜੁਗਾੜ ਲਾ ਕੇ ਲੈ ਕੇ ਆਂਦਾ ਬਾਈ, ਸ਼ਾਇਦ ਤੁਸੀਂ ਵੇਖਿਆ ਹੀ ਆ ਤੁਸੀਂ ਹਨਾ।
ਹਾਂਜੀ, ਤੁਹਾਡੀ ਤੇ ਟਰਾਲੀ ਅਗਲੀ ਵਾਰੀ ਅਸੀਂ ਭਾਜੀ ਇਦਾਂ ਹੀ ਕਰਾਂਗੇ।
ਸਪਰਿੰਗ ਲਾ ਕੇ, ਹਾਂ।
ਐਤਕੀ ਪਹਿਲੀ ਵਾਰੀ ਆਏ ਆ ਤੇ ਥੋੜਾ ਪਤਾ ਨਹੀਂ, ਪਰ ਫਿਰ ਵੀ ਉਹ ਕਹਿੰਦੇ ਨਾ ਗੁਰੂ ਆਪ ਲੈਣ ਜਾਂਦਾ ਵਾ।
ਠੀਕ ਹੈ ਠੀਕ ਹੈ।
ਬਹੁਤ ਵਧੀਆ।
ਇਹ ਤਾਂ ਹੈ ਭਾਈ। ਆਪਣੀ ਆਹ, ਕਿੰਨਵੀਂ ਯਾਤਰਾ ਵਾ ਆਪਣੀ?
ਇਹ ਪਹਿਲੀ ਯਾਤਰਾ ਸਾਡੀ,
ਪਹਿਲੀ ਭਾਜੀ।
ਅੱਛਾ, ਪਹਿਲੀ ਯਾਤਰਾ ਵਾ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਬਈ।
ਪਹਿਲੀ ਯਾਤਰਾ। ਹਾਂਜੀ।
ਤੇ ਬਾਕੀ ਆ ਬਾਈ ਜੀ ਦੀ ਟਰਾਲੀ ਵੇਖ ਸਕਦੇ ਆ। ਬਾਕੀ ਵਿੱਚ ਬੈਟਰਾ ਬੂਟਰਾ ਵੀ ਰੱਖਿਆ ਸਾਰਾ ਕੁਛ?
ਨਹੀਂ ਨਹੀਂ, ਇਦਾਂ ਸਿੰਪਲ ਹੀ ਹੈ,
ਅੱਛਾ,
ਯਾਰ ਕੁਛ ਨਹੀਂ ਪਤਾ।
ਸਿੰਪਲ ਬਸ। ਅਸੀਂ ਟਰੈਕਟਰ ਤੋਂ ਦਿੱਤੇ ਆ ਚਾਰਜਿੰਗ ਪੁਆਇੰਟ ਬਸ।
ਠੀਕ ਹੈ ਠੀਕ ਹੈ ਠੀਕ ਹੈ। ਬਾਕੀ ਤੁਸੀਂ ਵੀਡੀਓ ਮੇਰੀਆਂ ਵੇਖ ਹੀ ਲਈਆਂ ਹੋਣੀਆਂ ਹਨਾ ਪੇਜ ਤੇ, ਤੇ ਉਹ ਹਾਂ, ਤੇ ਗਾਂਹ ਨੂੰ ਹਨਾ ਕੋਈ ਵੀ ਚੀਜ਼ ਦੀ ਜਿਹੜੀ ਚੀਜ਼ ਕਮੀ ਆ ਹਨਾ ਵੀ ਉਹ ਤੁਸੀਂ ਜ਼ਰੂਰ
ਬਹੁਤ ਹਾਂ, ਤਾਂ ਹੀ ਉੱਤੋਂ ਦੇਖਦੇ ਆਏ ਆ ਅਸੀਂ ਭਾਜੀ ਤੁਹਾਡੀ ਵੀਡੀਓ ਤੇ।
ਉਹ ਤੁਹਾਨੂੰ ਤੁਹਾਨੂੰ ਜ਼ਰੂਰ ਤੁਹਾਨੂੰ ਪੁੱਛਾਂਗੇ ਪਹਿਲਾਂ।
ਆਪਣੀ ਪੂਰੀ ਕਰਕੇ ਲੈ ਕੇ ਆਇਓ।
ਨਹੀਂ ਨਹੀਂ ਭਾਜੀ, ਤੁਹਾਡਾ ਨੰਬਰ ਲੈ ਲਿਆ ਵਾ।
ਹਾਂ, ਵੀਡੀਓ ਵੇਖ ਲਿਓ, ਕੋਈ ਚੱਕਰ ਨਹੀਂ। ਬਾਕੀ ਤੁਹਾਨੂੰ ਦੱਸ ਹੀ ਦੇਵਾਂਗੇ, ਤੁਸੀਂ ਟਰਾਲੀ ਤਕਰੀਬਨ ਵੇਖ ਹੀ ਲਈ ਆਪਣੀ।
ਹਾਂ, ਅਸੀਂ ਫੋਟੋਆਂ ਖਿੱਚ ਲਈਆਂ ਉਹਦੀਆਂ ਤੁਹਾਡੀ ਟਰਾਲੀ ਦੀਆਂ।
ਉਹਦਾ ਨੰਬਰ ਵੀ ਲੈ ਲਿਆ ਤੁਹਾਡਾ।
ਠੀਕ ਹੈ ਠੀਕ ਹੈ, ਕੋਈ ਚੱਕਰ ਨਹੀਂ ਭਰਾ, ਧੰਨਵਾਦ ਬਹੁਤ ਬਹੁਤ ਹਨਾ, ਤੁਸੀਂ ਵੀਡੀਓ ਵੀ ਵੇਖਦੇ ਆ ਆਪਣੀਆਂ।
ਬਹੁਤ ਧੰਨਵਾਦ ਜੀ।
ਤੇ ਆ ਬਾਈ ਜੀ ਦਾ ਤੁਸੀਂ ਵੇਖ ਸਕਦੇ ਇੱਧਰ ਟਰਾਲੀ ਟਰੈਕਟਰ ਖੜਾ ਵਾ, ਤੇ ਐਨ ਆਰ ਆਈ ਸਰਾਂ ਦੇ ਵਿੱਚ ਖੜੇ ਹੁਣ ਇਸ ਟਾਈਮ ਅਸੀਂ ਬਾਬਾ ਨਿਧਾਨ ਸਿੰਘ ਜੀ ਸਰਾਂ ਦੇ ਵਿੱਚ। ਤੇ ਕਰੋ ਚੈੱਕ farmtrac ਸੱਠ। ਕਿੰਨੇ ਟਾਈਮ ਕਿੰਨਾ ਟਾਈਮ ਦੱਸਿਆ ਤੁਸੀਂ ਪਹੁੰਚ ਲੱਗਿਆ ਆਪਣਾ?
ਪੰਜ ਦਿਨ ਲੱਗੇ ਜੀ।
ਪੰਜ ਦਿਨ ਲੱਗੇ ਸੀਗੇ।
ਪੰਜ ਦਿਨ ਲੱਗੇ ਭਾਜੀ ਆਪਣਾ।
ਤੇ ਰਸਤੇ ਵਿੱਚ ਤੁਸੀਂ ਰਾਤ ਵੀ ਕਿਤੇ ਰਹੇ ਉੱਥੇ ਕਿ ਸਿੱਧਾ?
ਹਾਂਜੀ, ਦਸ। ਨਹੀਂ, ਤੁਰੇ ਰਹੇ ਭਾਈ, ਦੋ ਦੋ ਘੰਟੇ ਦਾ ਸਟੇ ਕੀਤਾ।
ਚੱਲਦੇ ਰਹੇ ਭਾਜੀ ਅਸੀਂ, ਸਾਹਨੇਵਾਲ ਰੁਕੇ ਸੀ ਇੱਕ ਦਿਨ ਬਸ, ਰਾਤ ਦੀ ਸਟੇ ਕੀਤੀ ਸਾਹਨੇਵਾਲ, ਵੈਸੇ ਅਸੀਂ ਚੱਲਦੇ ਹੀ ਰਹੇ ਹਾਂ।
ਅੱਛਾ ਅੱਛਾ, ਸਾਹਮਣੇ ਆ ਰਹੇ। ਠੀਕ ਆ ਠੀਕ ਹੈ ਠੀਕ ਹੈ।
ਹਾਂਜੀ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਬਈ ਜੀ। ਵਾਹਿਗੁਰੂ ਯਾਤਰਾ ਤੁਹਾਡੀ ਹਨਾ ਸਫਲ ਕਰੇ ਭਰਾਵਾਂ ਦੀ। ਤੇ ਤੇ ਇੱਕ ਟਰੈਕਟਰ ਹੋਰ ਵੀ ਆਇਆ ਸੀਗਾ farmtrac ਸੱਠ, ਤੇ ਉਹਦੀ ਵੀਡੀਓ ਵੀ ਆਪਾਂ ਜਲਦੀ ਅਪਲੋਡ ਕਰਾਂਗੇ। ਤੇ ਬਾਕੀ ਤੁਸੀਂ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇੱਧਰ ਪੰਜਾਬ ਵਾਲੇ ਭਰਾ ਖੜੇ ਆ, ਇੱਧਰ ਝੋਟੇ ਟਰੈਕਟਰ ਖੜੇ ਆ। ਤਖਤ ਸੱਚਖੰਡ Shri hazur Sahib Nanded. ਤੇ ਆ ਵੇਖ ਸਕਦੇ ਭਰਾ ਇੱਧਰ ਇੰਦਗੜ੍ਹ ਵਾਲੇ ਵੀ ਨਾਲ ਬੈਠੇ ਆ ਸਾਰੇ, ਤੇ ਕਰ ਰਹੇ ਆ ਗੱਲਾਂ ਬਾਤਾਂ ਭਰਾਵਾਂ ਦੇ ਨਾਲ।
ਅਸੀਂ ਪੰਜ ਸੌ ਛੇ ਸੌ ਕਿਲੋਮੀਟਰ ਚੱਲ ਜਾਂਦੀਆਂ ਦੋਨੇ ਯਾਰ।
ਸਾਡੇ ਅਸਲ 'ਚ ਨਾ।
ਅਸੀਂ ਖਲੋਤੇ ਜ਼ਿਆਦਾ ਸੀ।
ਚੱਲਦੇ ਸਾਡੇ ਸਟਾਪ ਬੜਾ ਕਰਦੇ ਘੰਟੇ ਬਾਅਦ, ਅੱਧੇ ਘੰਟੇ ਬਾਅਦ।
ਜਦੋਂ ਵੀ ਜੇ ਠੰਡਾ ਪੀਣਾ ਖਲੋ ਗਿਆ।
ਪੰਜ ਟੈਂਕੀਆਂ ਭਰਾਈਆਂ ਸੀ ਆਉਂਦਿਆਂ ਨੇ ਬਸ।
ਪੰਜ ਭਰਾਈਆਂ, ਦਸ ਬਣ ਦਸ ਬਣ।
ਅਸੀਂ ਸੱਤ ਅਸੀਂ ਸੱਤ ਭਰਾਈਆਂ। ਅਸੀਂ ਸੱਤ ਭਰਾਈਆਂ।
ਪੰਜਵੀਂ ਇੱਥੇ ਤਾਂ ਭਰਾ ਲਈ, ਉੱਥੇ ਬਾਰਡਰ ਤੇ ਸਸਤਾ ਹੁੰਦਾ ਨਾ ਜੋ।